ਪੱਕਾ ਮਕਾਨ ਬਣਾਉਣ ਲਈ ਸੁਰਜੀਤ ਸਿੰਘ ਨੇ ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾ ਅੱਗੇ ਲਾਈ ਗੁਹਾਰ। ਪੰਜਾਬ ਵਿੱਚ ਜਿੱਥੇ ਦਰਿਆਵਾਂ 'ਚ ਪਾਣੀ ਦਾ ਪੱਧਰ ਵਧਣ ਕਾਰਨ ਕਿਸਾਨ ਅਤੇ ਆਮ ਲੋਕ ਪਰੇਸ਼ਾਨ ਹੋਏ ਹਨ, ਉੱਥੇ ਦੋ ਮਹੀਨਿਆਂ ਤੋਂ ਲਗਾਤਾਰ ਪਏ ਮੀਂਹ ਕਾਰਨ ਵੀ ਮਿਹਨਤਕਸ਼ ਲੋਕਾਂ ਨੂੰ ਦਰਪੇਸ਼ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਬਲਾਕ ਸੁਲਤਾਨਪੁਰ ਲੋਧੀ, ਥਾਣਾ ਤਲਵੰਡੀ ਚੌਧਰੀਆਂ ਅਧੀਨ ਆਉਂਦੇ ਪਿੰਡ ਖ਼ਿਜ਼ਰਪੁਰ ਦੇ ਇੱਕ ਬਹੁਤ ਹੀ ਗਰੀਬ ਪਰਿਵਾਰ ਹੈ, ਜਿਸ ਕੋਲ ਰਹਿਣ ਲਈ ਸਿਰਫ ਬਾਲਿਆਂ ਵਾਲੀ ਛੱਤ ਵਾਲਾ ਇੱਕ ਕਮਰਾ ਹੀ ਹੈ। ਗੱਲਬਾਤ ਦੌਰਾਨ ਖ਼ਿਜ਼ਰਪੁਰ ਵਾਸੀ ਸੁਰਜੀਤ ਸਿੰਘ ਨੇ ਦੱਸਿਆ ਕਿ ਮੈਂ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ। ਪਿਛਲੇ ਬੀਤੇ ਕੁਝ ਸਾਲਾਂ ਤੋਂ ਇੱਕ ਹਾਦਸੇ ਦੌਰਾਨ ਮੇਰੀ ਲੱਤ ਨੁਕਸਾਨੀ ਗਈ ਸੀ, ਜਿਸ ਉੱਪਰ ਮੇਰੇ ਪਰਿਵਾਰ ਦਾ ਬਹੁਤ ਖਰਚਾ ਹੋਇਆ ਸੀ। ਉਸ ਸਮੇਂ ਤੋਂ ਅਸੀਂ ਆਰਥਿਕ ਪੱਖੋਂ ਬਹੁਤ ਹੀ ਪਿਛੜੇ ਗਏ ਹਾਂ। ਬੀਤੇ ਦੋ ਮਹੀਨਿਆਂ ਤੋਂ ਲਗਾਤਾਰ ਪੈ ਰਹੇ ਮੀਂਹ ਕਾਰਨ ਮੇਰੇ ਮਕਾਨ ਦੀ ਬਾਲਿਆਂ ਵਾਲੀ ਛੱਤ ਚੋ ਰਹੀ ਸੀ। ਇਸ ਸੰਬੰਧੀ ਮੈਂ ਪਿੰਡ ਖ਼ਿਜ਼ਰਪੁਰ ਦੇ ਸਰਪੰਚ ਅਤੇ ਹੋਰ ਵੀ ਪਤਵੰਤਿਆਂ ਨਾਲ ਗੱਲ ਕੀਤੀ ਅਤੇ ਮਕਾਨ ਦੀ ਚੋਂਦੀ ਛੱਤ ਉੱਪਰ ਤਰਪਾਲ ਪਾਉਣ ਲਈ ਮੰਗ ਕੀਤੀ, ਪਰ ਮੈਨੂੰ ਕਿਸੇ ਵੱਲੋਂ ਵੀ ਕੋਈ ਮਦਦ ਨਹੀਂ ਮਿਲੀ। ਮਕਾਨ ਅੰਦਰ ਪਿਆ ਸਮਾਨ ਖਰਾਬ ਹੋਣ ਲੱਗ ਪਿਆ। ਰਾਤ ਸਮੇਂ ਸੌਣ ਦੀ ਵੀ ਮੁਸ਼ਕਿਲ ਆਉਣੀ ਸ਼ੁਰੂ ਹੋਈ ਅਤੇ ਮਕਾਨ ਦੀਆਂ ਕੰਧਾਂ ਦੀ ਹਾਲਤ ਵੀ ਖਸਤਾ ਹੋ ਗਈ, ਜਿਸ ਕਾਰਨ ਮਕਾਨ ਡਿੱਗਣ ਦਾ ਵੀ ਖਤਰਾ ਬਣਿਆ ਰਹਿੰਦਾ ਸੀ। ਸੁਰਜੀਤ ਸਿੰਘ ਨੇ ਦੱਸਿਆ ਕਿ ਸਾਡੀ ਰੋਟੀ ਵੀ ਕਾਨਿਆਂ ਦੀ ਬਣਾਈ ਛੰਨ ਵਿੱਚ ਤਿਆਰ ਕੀਤੀ ਜਾਂਦੀ ਹੈ। ਜੇਕਰ ਕਿਤੇ ਅੱਗ ਬਲਦੀ ਰਹਿ ਗਈ ਤਾਂ ਕਦੇ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਉਨ੍ਹਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜਿੱਥੇ ਸਾਰੇ ਪੰਜਾਬ ਵਿੱਚ ਪੱਕੇ ਮਕਾਨ ਬਣਾ ਕੇ ਦਿੱਤੇ ਜਾ ਰਹੇ ਹਨ, ਮੈਨੂੰ ਵੀ ਪੱਕਾ ਮਕਾਨ ਬਣਾਉਣ ਲਈ ਗ੍ਰਾਂਟ ਦਿੱਤੀ ਜਾਵੇ। ਸੁਰਜੀਤ ਸਿੰਘ ਨੇ ਸਮਾਜ ਸੇਵੀ ਸੰਸਥਾ, ਕਲਾਕਾਰ, ਧਾਰਮਿਕ ਅਤੇ ਰਾਜਨੀਤਿਕ ਸੰਸਥਾਵਾਂ ਨੂੰ ਮਦਦ ਕਰਨ ਦੀ ਗੁਹਾਰ ਲਗਾਈ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਜ਼ਿਲ੍ਹਾ ਕਪੂਰਥਲਾ ਦੇ ਪਿੰਡ ਖ਼ਿਜ਼ਰਪੁਰ ਪਹੁੰਚੇ ਹਾਂ, ਜਿੱਥੇ ਬਹੁਤ ਹੀ ਗਰੀਬ ਪਰਿਵਾਰ ਬੜੇ ਔਖੇ ਮਹਿੰਗਾਈ ਦੇ ਦੌਰਾਨ ਬੜਾ ਔਖੇ ਦਿਨਾਂ 'ਚ ਟਾਈਮ ਪਾਸ ਕਰ ਰਹੇ ਹਨ। ਜਿਸ ਤਰ੍ਹਾਂ ਕਿ ਦੇਖਿਆ ਦੇਖ ਦੇਖ ਹੀ ਰਹੇ ਹੋ ਪਿੱਛੇ ਕਿ ਉਹਨਾਂ ਦੀ ਇੱਕ ਛਾਨਾ ਜਿਹੜਾ ਰਸੋਈ ਦਾ ਕੰਮ ਲੈਂਦੇ ਹਨ। ਇੱਕ ਛੋਟਾ ਜਿਹਾ ਮਕਾਨ ਆ ਜਿਹਦੇ ਵਿੱਚ ਅਹ, ਐਂ ਬਿਲਕੁਲ ਸਮਾਨ ਭਰਿਆ ਪਿਆ। ਉਹਨਾਂ ਦੇ ਕੋਠੇ ਉੱਤੇ ਤਰਪਾਲ ਪਾਈ ਹੋਈ ਆ, ਪਰ ਤਰਪਾਲ ਪਾਉਣ ਦੇ ਬਜਾ- ਬਾਵਜੂਦ ਵੀ ਕਹਿੰਦੇ ਕਿ ਤ- ਜਿਹੜਾ ਉਹ ਕੋਠੇ ਮੀਂਹਾਂ ਦੇ ਵਿੱਚ ਹੁੰਦੇ ਰਹੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੀ ਆ ਕਿ ਲਗਭਗ ਤਿੰਨ ਦੋ ਤਿੰਨ ਮਹੀਨੇ ਲਗਾਤਾਰ ਮੀਂਹ ਪੈਂਦਾ ਰਿਹਾ। ਉਹਨਾਂ ਦਿਨਾਂ ਦੇ ਵਿੱਚ ਬੜੀ ਮੁਸ਼ਕਲ ਨਾਲ ਇਹਨਾਂ ਨੇ ਆਪਣਾ ਟਾਈਮ ਨੂੰ ਟਾਈਮ ਗੁਜ਼ਾਰਿਆ ਉਸ ਮਕਾਨ ਦੇ ਵਿੱਚ। ਸੋ ਮੈਂ ਅਹ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਅਜਿਹੇ ਲੋਕਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਵਿੱਚ ਹੋਰ ਵੀ ਅਜਿਹੇ ਘਰ ਹੋਣਗੇ ਜਿਨ੍ਹਾਂ ਨੂੰ ਲੋੜ ਹੈ ਕਿ ਘਰ ਬਣਾਉਣ ਦੀ। ਇਹਨਾਂ ਇਹਨਾਂ ਨੂੰ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਲਗਭਗ ਗ੍ਰਾਂਟ ਦਿੱਤੀ ਆ ਘਰ ਬਣਾਉਣ ਵਾਸਤੇ, ਇਸ ਪਰਿਵਾਰ ਨੂੰ ਵੀ ਗ੍ਰਾਂਟ ਦਿੱਤੀ ਜਾਵੇ। ਹੋਰ ਸਮਾਜ ਸੇਵੀ ਜਿਹੜੇ ਮੇਰੇ ਹਾਂਜੀ।
ਸਰਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਖ਼ਿਜ਼ਰਪੁਰ।
ਅੱਛਾ ਜੀ, ਤਾਂ ਤੁਸੀਂ ਬਾਲਿਆਂ ਵਾਲੀ ਛੱਤਾਂ ਰਹੇ ਆ, ਛੱਤਾਂ ਬਾਲਿਆਂ ਵਾਲੀ ਛੱਤ ਆ ਤੁਹਾਡੇ।
ਹਾਂਜੀ।
ਤੁਹਾਡੇ ਇੱਕ ਛੰਨ ਪਾਈ ਹੋਈ ਹੈ ਜਿਹਦੇ ਵਿੱਚ ਤੁਸੀਂ ਗੁਜ਼ਾਰਾ ਕਰਦੇ। ਆ ਜਿਹੜਾ ਆਹ ਜਿਹੜਾ ਘਰ ਵਾ, ਇਹ ਮਤਲਬ ਢਹਿ ਗਿਆ ਸੀ ਮਕਾਨ?
ਢਹਿ ਗਿਆ ਜੀ, ਢਹਿ ਗਿਆ।
ਇਹ ਕਦੋਂ ਢੱਠਾ ਮਕਾਨ?
ਇਹ ਨੂੰ ਤਾਂ ਹੋ ਗਏ ਤੇ ਇਹ ਸਾਲ ਦੇ ਲਾਗੇ ਬੰਨੇ ਹੋ ਗਿਆ ਡਿੱਗੇ।
ਇੱਕ ਸਾਲ ਦੇ ਲਗਭਗ।
ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਕਿਸੇ ਅਧਿਕਾਰੀ ਨੇ ਆਣ ਕੇ ਵੀ ਕਿਸੇ ਨੇ ਪੁੱਛਿਆ ਵੀ ਤੁਸੀਂ ਡਿੱਗੇ ਨਾ ਪਿੰਡ ਚੋਂ। ਇਹ ਕੋਈ ਦਾਦਾ ਕੋਈ ਸਵਾਲ ਕਰਦਾ, ਸਿਆਣਾ ਬੰਦਾ ਵੱਡਾ ਕਰੇ ਇਹ ਸਵਾਲ ਤੇ ਸਾਡੇ ਵਰਗੇ ਨੂੰ ਕੋਈ ਜਾਣਦਾ ਹੀ ਨਹੀਂ। ਅਸੀਂ ਕਿਹਦੇ ਮੱਥੇ ਲੱਗਾਂਗੇ?
ਨਹੀਂ, ਪਿੰਡ ਦੇ ਸਰਪੰਚ ਮੋਹਤਬਾਰ ਹੁੰਦੇ ਆ, ਆਪਣੇ ਮੁਖੀ ਹੁੰਦੇ ਆ, ਤੇ ਉਹਨਾਂ ਨੂੰ ਤੁਸੀਂ ਮਿਲੇ ਸਰਪੰਚ ਨੂੰ?
ਹਾਂਜੀ, ਉਹਨੂੰ ਕਿਹਾ ਹਾਂਜੀ ਕਿਹਾ, ਮੈਂਬਰਾਂ ਨੂੰ ਵੀ ਮਿਲਿਆ, ਸਰਪੰਚ ਨੂੰ ਵੀ ਮਿਲੇ।
ਸਰਪੰਚ ਨੇ ਤੁਹਾਨੂੰ ਕੀ ਜਵਾਬ ਦਿੱਤਾ?
ਉਹਨੇ ਕਹਿੰਦਾ ਵੀ ਤੁਹਾਡੇ ਲਿਖਾ ਦਿੰਨੇ।
ਅਹ ਉਹਨੇ ਲਿਖ ਕੇ ਦਿੱਤਾ ਅੱਗੇ ਕਿ ਨਹੀਂ ਲਿਖ ਕੇ ਦਿੱਤਾ?
ਹਾਂਜੀ, ਤੇ ਬਾਰ ਲਿਖਾ ਕੇ ਇੱਥੋਂ ਲੈ ਗਏ ਆ, ਸਾਨੂੰ ਅਜੇ ਮਿਲਿਆ ਕੁਝ ਨਹੀਂਗਾ।
ਪਿਛਲੇ ਦਿਨਾਂ ਦੇ ਵਿੱਚ ਕਾਫੀ ਗ੍ਰਾਂਟ ਮਿਲੀ ਆ ਲੋਕਾਂ ਨੂੰ, ਇੱਕ ਲੱਖ ਵੀਹ ਹਜ਼ਾਰ ਰੁਪਏ ਇੱਕ ਮਕਾਨ ਦਾ ਮਿਲਿਆ ਵਾ, ਉਹਨਾਂ ਵਿੱਚੋਂ ਤਾਂ ਅਸੀਂ ਨਾਂ ਤੁਹਾਡਾ ਆਇਆ?
ਨਹੀਂ ਕਿਸੇ ਨੂੰ ਨਹੀਂ ਨਹੀਂ ਕੋਈ ਨਾ।
ਤੇ ਜੇ ਹੁਣ ਜਿਹੜੇ ਹੁਣ ਇਸ ਵੇਲੇ ਜਿਹੜੇ ਲਿਖਦੇ ਪਏ ਆ, ਉਹਨਾਂ ਨੇ ਲਿਖ- ਲਿਖਿਆ ਤੁਹਾਡਾ ਨਾਮ?
ਨਾ ਲਿਖਿਆ ਵਾ ਤੇ ਪੈਸਾ ਨਹੀਂ ਸਾਨੂੰ ਕੋਈ ਮਿਲਿਆ, ਕੋਈ ਵੀ ਕੋਈ ਇੱਥੇ ਨਾ ਚੈੱਕ ਕਰਨ ਆਇਆ, ਨਾ ਕੋਈ ਸਾਨੂੰ ਪੈਸਾ ਮਿਲਿਆ। ਤੇ ਅਸੀਂ ਕਦੇ ਬਣਾਉਣ ਜੋਗੇ ਅਸੀਂ ਹੈਗੇ, ਅਸੀਂ ਤਾਂ ਆਪ ਕਮਜ਼ੋਰ ਆ, ਕੋਈ ਪੈਲੀ ਨਹੀਂ, ਬੰਨਾ ਨਹੀਂ, ਤੇ ਮਸਾਂ ਡੰਗ ਆਪਦਾ ਰੋਟੀ ਪਾਣੀ ਖਾਣ ਦਾ ਮਸਾਂ ਡੰਗ ਚੱਲਦਾ ਵਾ। ਮਕਾਨ ਬਣਾਉਣੇ ਕਿਤੇ ਸੌਖੇ ਪਏ ਆ? ਇਹ ਤਾਂ ਸਰਕਾਰ ਹੀ ਕੁਛ ਮਦਦ ਕਰੇ ਤੇ ਸਾਡਾ ਤਾਂ ਗੁਜ਼ਾਰਾ ਹੁੰਦਾ।
ਤੇ ਜਿਹੜਾ ਆ ਪਿਛਲੇ ਦਿਨਾਂ 'ਚ ਅਹ, ਸਰਕਾਰਾਂ ਨੇ ਜੋ ਅਹ, ਭਾਰੀ ਮੀਂਹ ਪੈਣ ਡਿਆ ਸੀ, ਮੰਡ ਵਿੱਚ ਹੜ੍ਹ ਆਇਆ ਹੋਇਆ ਸੀ, ਉਦੋਂ ਕਾਫੀ ਸਮਾਂ ਉਹਨਾਂ ਲੋਕਾਂ ਨੇ ਅਹ, ਰਾਹਤ ਸਮੱਗਰੀ ਵੀ ਦਿੱਤੀ ਗਈ ਆ, ਤਰਪਾਲਾਂ ਵੀ ਦਿੱਤੀਆਂ ਗਈਆਂ, ਕਿ ਤੁਹਾਨੂੰ ਕੋਈ
ਕੁਛ ਨਹੀਂ, ਕੁਛ ਕੁਛ ਨਹੀਂ, ਕੁਛ ਕੋਈ ਤਰਪਾਲ ਨਹੀਂ ਮਿਲੀ, ਕੋਈ ਰਾਹਤ ਨਹੀਂ ਮਿਲੀ, ਖਾਣ ਪੀਣ ਦਾ ਵੀ ਸਮਾਨ, ਕੋਈ ਡੰਗਰਾਂ ਦਾ ਨਾ ਕੋਈ ਬੰਦਿਆਂ ਦਾ, ਕਿਸੇ ਨੂੰ ਕੁਛ ਨਹੀਂ, ਸਾਨੂੰ ਨਹੀਂ ਇਧਰ ਮਿਲਿਆ ਕਿਸੇ।
ਗੁਜ਼ਾਰਾ ਕਿੱਦਾਂ ਚੱਲਦਾ ਕਰਦਾ?
ਬਸ ਇੱਦਾਂ ਜਿਹੜੇ ਕੋਈ ਮਾੜੇ ਮੋਟੇ ਕਦੇ ਫੜ ਫੜਾ ਕੇ ਖਾਈ ਜਾਂਦੇ।
ਕਿੰਨੇ ਚਿਰ ਤੋਂ ਏਦਾਂ ਚੱਲਦਾ ਪਿਆ?
ਇਹ ਇਹ ਨੂੰ ਹੋ ਚੱਲੇ ਸਾਨੂੰ ਤਾਂ ਤਿੰਨ ਚਾਰ ਸਾਲ ਪੰਜ ਸਾਲ ਹੋ ਚੱਲੇ ਜਿਹੜੇ ਅਸੀਂ ਇੱਥੋਂ ਮਤਲਬ ਕਮਜ਼ੋਰੀ ਚ ਆਏ ਪਏ ਆ। ਇਹਨਾਂ ਇਦਾਂ ਕਦੇ ਜੋੜ ਜਾੜ ਕੇ ਬਣਾਏ ਸੀਗੇ, ਉਹ ਵੀ ਡਿੱਗ ਪਿਆ, ਉਦੋਂ ਪਿਛਾਉਣੇ ਨਹੀਂ ਗੁੰਜਾਇਸ਼ ਨਹੀਂ ਹੈਗੀ ਜਿਹੜੀ ਬਣਾ ਲਈਏ। ਗਰੀਬੀ ਜ਼ਿਆਦੀ ਆ, ਪਰਿਵਾਰ ਸੱਤ ਜੀ ਤੇ ਖਾਣ ਵਾਲੇ ਆ। ਇੱਕ ਮੁੰਡਾ ਵਾ, ਕਿਤੇ ਦਿਹਾੜੀ ਮਿਲੇ ਤੇ ਉਹਨੇ ਜਾਣਾ ਵਾ, ਤੇ ਇੱਕ ਦਿਹਾੜੀ ਨਾਲ ਦੱਸੋ ਕੀ ਬਣਦਾ।
ਤੇ ਕੀ ਚਾਹੁੰਦੇ ਤੁਸੀਂ, ਕੀ ਮੰਗ ਕਰਦੇ ਆ?
ਹਾਂਜੀ, ਅਸੀਂ ਇਹਨਾਂ ਸਾਡੇ ਕਮਰੇ ਵੀ ਮਿਲ ਜਾਣ ਸਾਨੂੰ, ਬਣ ਜਾਣ ਸਾਡੇ ਤੇ ਬਸ ਠੀਕ ਆ, ਬਾਕੀ ਚਲੋ ਗੁਜ਼ਾਰਾ ਹੁੰਦਾ ਜਾਂਦਾ ਵਾ। ਹਾਂਜੀ।
ਸੋ ਇਹ ਸਨ ਸਾਡੇ ਪਿੰਡ ਖਿਜਰਪੁਰ ਦੇ। ਮੈਂ ਜ਼ਿਲ੍ਹਾ ਪ੍ਰਸ਼ਾਸਨ, ਬਲਾਕ ਪ੍ਰਸ਼ਾਸਨ ਅਤੇ ਆਪਣੇ ਸਮਾਜ ਸੇਵੀ ਕਿ ਜਿਹੜੇ ਕਿ ਇਸ ਵੇਲੇ ਸਮਾਜ ਸੇਵੀ ਵੀ ਆ, ਕਲਾਕਾਰ ਵੀ ਆ, ਜਿਹੜੇ ਕਿ ਬਹੁਤ ਹੀ ਪਿਛਲੇ ਦਿਨੀ ਉਹਨਾਂ ਨੇ ਵੱਡੇ ਵੱਡੇ ਐਲਾਨ ਕੀਤੇ ਆ ਔਰ ਸੇਵਾ ਕਰ ਵੀ ਲਿਆ, ਮਨੁੱਖਤਾ ਦੀ ਸੇਵਾ ਕਰ ਰਹੇ ਆ। ਮੈਂ ਉਹਨਾਂ ਸਮਾਜ ਸੇਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਸ ਘਰ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇਹ ਅਹ, ਕਿਸੇ ਨਾ ਕਿਤੇ ਆਪਣੀ ਜਿਹੜੀ ਸੁੱਖ ਦਾ ਸਾਹ ਲੈਣ, ਕੋਈ ਛੱਤ ਮਿਲ ਜਾਵੇ ਇਹਨਾਂ ਨੂੰ। ਮੈਂ ਸਾਰੇ ਅਪੀਲ ਕਰਦਾ ਕਿ ਜਿਨ੍ਹਾਂ ਨੇ ਵੀ ਇਹ ਸੇਵਾ ਅਹ, ਕਰਨੀ ਆ, ਵੀਰ ਭਰਾ ਕੋਈ ਇਹਨਾਂ ਦੀ ਮਦਦ ਕਰੇ, ਵੱਧ ਤੋਂ ਵੱਧ ਮਦਦ ਕਰੇ।